ਮਹਾਰਾਜ ਸਾਹਿਬ ਜੀ ਦੀ ਸੇਵਾ 'ਚ 12 ਹੀ ਵਰ ਮਿਲੇ ਤੇ ਗੋਇੰਦਵਾਲ ਵਸਿਆ ਤੇ ਭਾਈ ਪਾਰੋ ਨੇ ਨਿਸ਼ਾਨ ਝੁਲਾਇਆ ਨਾ, ਤੇ ਆਪ ਜੀ ਦੀ ਗਿਆਤ ਲਈ 22 ਪ੍ਰਚਾਰਕ ਥਾਪੇ। ਆਖੋ ਸਤਨਾਮ ਸ੍ਰੀ। 22 ਪ੍ਰਚਾਰਕ ਕੀ ਕਰਦੇ ਸੀ? ਪਿੰਡਾਂ 'ਚ ਜਾਂਦੇ ਸੀ, ਜਿੱਦਾਂ ਤੁਸੀਂ ਸਾਨੂੰ ਪਿਆਰ ਕਰਦੇ। ਉਹ ਜਾ ਕੇ ਕਥਾ ਕਰਦੇ ਸੀ, ਕੀਰਤਨ ਕਰਦੇ ਸੀ, ਬਾਣੀ ਦੀ ਸੰਥਿਆ ਕਰਾਉਂਦੇ ਸੀ, ਪੋਥੀਆਂ ਵੰਡਦੇ ਸੀ ਤੇ ਸਾਰੇ ਪਿੰਡ ਨੂੰ ਕਹਿੰਦੇ ਸੀ, ਭਾਈ ਤਿੰਨ ਪੈਗਾਮ ਲੈ ਲਓ ਬਾਬੇ ਦੇ, ਕਿਰਤ ਕਰੋ, ਨਾਮ ਜਪੋ। ਤੇ ਤਿੰਨੇ ਪੈਗਾਮ ਵੰਡਦੇ ਸੀ ਵੀ ਜੇ ਕੋਈ 20 ਕਿੱਲਿਆਂ ਵਾਲਾ ਵੀਰ ਹੈ ਤੇ 2 ਕਿੱਲਿਆਂ ਦੀ ਕਮਾਈ ਇੱਥੇ ਰੱਖ ਦੇ, ਜੇ ਕਿਸੇ ਦੇ 10 ਕਿੱਲੇ ਤੇ 1 ਕਿੱਲੇ ਦਾ ਦਸਵੰਧ ਇੱਥੇ ਰੱਖ ਦਿਓ। ਫਿਰ ਸਾਰੀ ਪੂੰਜੀ, ਜਿਹਨੂੰ ਗਰੀਬ ਦਾ ਮੂੰਹ ਗੋਲਕ ਕਹਿੰਦੇ ਆ। ਹੁਣ ਅਸੀਂ ਕਈ ਵਾਰੀ ਕਥਾ ਕਰੀਦੀ, ਕਈ ਵਿਚਾਰੇ ਮੇਰੇ ਕੋਲ ਆ ਜਾਂਦੇ ਜਾਂ ਬਾਬਾ ਜੀ, ਮੈਂ ਕਿਹਾ ਭਰਾਵਾ ਮੈਂ ਤੇ ਪ੍ਰਚਾਰਕ ਐ, ਮੇਰਾ ਤੇ ਕੰਮ ਹੋਕਾ ਦੇਣਾ, ਇਹ ਸਾਡੀ ਕੌਮ ਜਾਗੇ, ਸਾਡੇ ਕੋਲ ਸਭ ਕੁਝ ਆ। ਸਾਡਾ ਪੰਥ, ਸਾਡੇ ਜਿੰਨੇ ਵੀ ਆਗੂ ਨੇ ਜਾਗਣ, ਇਹਨਾਂ ਕੋਲ ਆਪਣੇ ਕੋਲ ਇੰਨਾ ਪੈਸਾ ਹੈ, ਕਮ ਸੇ ਕਮ ਇੱਕ ਇੱਕ ਪ੍ਰਚਾਰਕ ਹੀ ਪੈਦਾ ਕਰ ਦਿਓ। ਉਹਨੂੰ ਗੱਡੀ ਦੇ ਦਿਓ, ਤੇਲ ਦੇ ਦਿਓ, ਦੋ ਸਿੰਘ ਦੇ ਦਿਓ ਵੀ ਜਾ ਪੁੱਤ ਕਰੋ ਪ੍ਰਚਾਰ। ਪਰ ਇੱਧਰ ਧਿਆਨ ਨਹੀਂ, ਆਖੋ ਸਤਨਾਮ, ਇੱਧਰ ਧਿਆਨ ਨਹੀਂ ਹੈਗਾ। ਗੁਸਤਾਖੀ ਮਾਫ, ਇਹ ਕਮੀਆਂ ਹੌਲੀ ਹੌਲੀ ਮਹਾਰਾਜ ਦੂਰ ਕਰਨਗੇ ਤੇ ਕਿਰਪਾ ਹੋਣੀ ਹੈ, ਇਹ ਸੱਚਾਈ ਹੈ। ਗੁਰੂ ਪਾਤਸ਼ਾਹ ਕਿਰਪਾ ਕਰੇ। ਜਦੋਂ ਨਿਸ਼ਾਨ ਝੁੱਲਿਆ, 22 ਪ੍ਰਚਾਰਕ ਥਾਪੇ ਗਏ। ਉਹ ਪਿੰਡਾਂ 'ਚ, ਨਗਰਾਂ 'ਚ, ਦੇਸ਼ਾਂ ਵਿਦੇਸ਼ਾਂ 'ਚ ਜਾਂਦੇ ਆ ਤੇ ਸਾਰੀ ਸੰਗਤ ਤੋਂ ਦਸਵੰਧ ਲਿਆਉਂਦੇ। ਉਹ ਦਸਵੰਧ ਫਿਰ ਗੋਇੰਦਵਾਲ ਬਾਬਾ ਬੁੱਢਾ ਸਾਹਿਬ ਜੀ ਹੈੱਡ ਨੇ ਇਹਨਾਂ ਦੇ। ਬਾਬਾ ਜੀ ਸਾਰਾ ਹਿਸਾਬ ਕਿਤਾਬ ਕਰਦੇ ਆ ਤੇ ਉਹ ਨਿਸ਼ਾਨ ਸਾਹਿਬ ਦੇ ਥੱਲੇ ਖੜੋ ਕੇ ਆਵਾਜ਼ ਦਿੰਦੇ ਆ ਵੀ ਜਿਹਨੂੰ ਕਿਤੇ ਰੋਟੀ ਨਹੀਂ ਮਿਲਦੀ ਇੱਥੇ ਆ ਜਾਓ, ਜਿਹਨੂੰ ਕਿਧਰੇ ਸਹਾਰਾ ਨਹੀਂ ਮਿਲਦਾ ਇੱਥੇ ਆ ਜਾਓ, ਜਿਹਨੂੰ ਪੜ੍ਹਾਈ ਦੀ ਲੋੜ ਹੈ ਇੱਥੇ ਆ ਜਾਓ, ਜਿਹਨੂੰ ਦਵਾਈ ਦੀ ਲੋੜ ਹੈ ਇੱਥੇ ਆ ਜਾਓ। ਉਹ ਜਿਹਦੇ ਮਾਂ ਪਿਓ ਬਜ਼ੁਰਗ ਧੱਕੇ ਖਾਂਦੇ, ਕੋਈ ਸਹਾਰਾ ਨਹੀਂ, ਸਰਾਵਾਂ ਬਣਾਤੀਆਂ, ਇੱਥੇ ਆ ਜਾਓ। ਇਹ ਸਾਡਾ ਬੜਾ ਪਿਆਰਾ ਪ੍ਰਕਰਮ ਸੀ, ਅੱਜ ਗਵਾਚ ਗਿਆ। ਅੱਜ ਸਿਰਫ ਤੇ ਸਿਰਫ ਮਾਫੀ ਮੰਗਦੇ ਆ। ਸਭ ਤੋਂ ਵੱਡਾ ਦਵਾਖਾਨਾ ਸੀ ਸਿੱਖਾਂ ਦੇ ਕੋਲ, ਕਿੱਥੇ ਭਲਾ? ਕੀਰਤਪੁਰ ਸਾਹਿਬ। ਕਿੱਡਾ ਕੁ ਵੱਡਾ ਦਵਾਖਾਨਾ ਮਹਾਰਾਜ ਸਾਹਿਬ ਜੀ ਨੇ ਬਣਾਇਆ ਗੁਰੂ ਹਰਰਾਏ ਸਾਹਿਬ ਨੇ ਵੀ ਹਿੰਦੁਸਤਾਨ ਦਾ ਬਾਦਸ਼ਾਹ ਔਰੰਗਜ਼ੇਬ ਹੈ, ਉਹਦੇ ਖਜ਼ਾਨੇ ਦੇ, ਉਹਦੇ ਵੈਦਾਂ ਦੇ ਕੋਲ ਉਹ ਮੈਡੀਸਨ, ਉਹ ਜੜੀਆਂ ਬੂਟੀਆਂ ਮੌਜੂਦ ਨਹੀਂ ਸੀ ਜਿਹੜੀਆਂ ਗੁਰੂ ਹਰਰਾਏ ਸਾਹਿਬ ਮਹਾਰਾਜ ਦੇ ਖਜ਼ਾਨੇ 'ਚ ਮੌਜੂਦ ਸੀ। ਤੇ ਜਦੋਂ ਦਾਰਾ ਆਪਣੀਆਂ ਭੈਣਾਂ ਪਿੰਡਾਂ 'ਚ ਕਹਿੰਦੀਆਂ ਤਵੀਤ ਪਾਏ ਆ। ਤਵੀਤ ਕੀ ਹੁੰਦਾ? ਵੀ ਜੇ ਕੋਈ ਕੈਂਸਰ ਨਾਲ ਮਰਿਆ, ਸ਼ੂਗਰ ਨਾਲ, ਮੈਂ ਵੀ ਦੱਸ ਦਿਆਂ, ਉਹਦੀ ਜਿਹੜੀ ਹੱਡੀ ਹੁੰਦੀ ਹੈ ਉਹਨੂੰ ਰਾਤ ਨੂੰ ਮਸਾਣਾਂ ਚੋਂ ਚੁੱਕ ਲਿਆਉਣਾ। ਕਰਤੂਤ ਪਸ਼ੂ ਕੀ ਮਾਨਸ ਜਾਤ।
ਉਸ ਹੱਡੀ ਨੂੰ ਪੀਹ ਕੇ, ਇਹੋ ਜਿਹੇ ਘਟੀਆ ਕੰਮ ਗੁਰਸਿੱਖ ਨਹੀਂ ਕਰਦੇ, ਵੈਸੇ ਕਈ ਹੈਗੇ ਸਾਡੇ 'ਚ। ਤੋ ਇਸ ਕਰਕੇ ਮਹਾਰਾਜ ਦੇ ਸਹਾਰੇ ਆਪਾਂ ਤੁਰੇ ਫਿਰਦੇ, ਬਹੁਤ ਤਰ੍ਹਾਂ ਦੀ ਦੁਨੀਆ ਏ। ਉਹ ਹੱਡੀ ਨੂੰ ਪੀਹ ਕੇ ਕਿਸੇ ਦੇ ਖਾਣੇ 'ਚ ਪਾ ਦਿਓ ਤੇ ਉਹ ਵਾਇਰਸ ਹੁੰਦਾ ਉਹਦੇ ਵਿੱਚ, ਜਿਹੜੀ ਬਿਮਾਰੀ ਨਾਲ ਉਹ ਮਰਿਆ ਹੁੰਦਾ, ਉਹ ਵਾਇਰਸ ਜਾਗਦਾ ਏ ਤੇ ਉਹ ਸਰੀਰ ਨੂੰ, ਉਹਨੂੰ ਕਹਿੰਦੇ ਤਵੀਤ। ਉਹ ਤਾਂ ਉਹ ਪਾ ਦੇਣਾ, ਉਹਨੂੰ ਸ਼ੇਰ ਦੀ ਮੁੱਛ ਦਾ ਵਾਲ ਖਵਾਇਆ, ਉਹ ਸੁੱਕਣਾ ਸ਼ੁਰੂ ਹੋ ਗਿਆ। ਕੁੱਲ ਵੈਦ ਹਕੀਮ ਜਵਾਬ ਦੇ ਗਏ ਤੇ ਕਿਸੇ ਨੇ ਆਖਿਆ, ਓਏ ਦਾਰਾ ਸ਼ਿਕੋਹ, ਝੂਠੇ ਬਾਦਸ਼ਾਹ ਦੇ ਕੋਲ ਧੱਕੇ ਖਾਨਾ ਏ, ਸੱਚੇ ਪਾਤਸ਼ਾਹ ਕੋਲ ਚੱਲ ਜਾ। ਆਖੋ ਸਤਨਾਮ। ਕਹਿੰਦਾ ਜੀ ਉਹ ਕੌਣ ਹੈ? ਕਹਿੰਦੇ ਗੁਰੂ ਨਾਨਕ ਦੀ ਗੱਦੀ ਦੇ ਸੱਤਵੇਂ ਪੀਰ, ਜਿਨ੍ਹਾਂ ਨੂੰ ਆਪਾਂ ਕਹਿੰਦੇ ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ। ਸਭ ਥਾਈਂ ਹੋਏ ਸਹਾਏ, ਸਭ ਥਾਈਂ ਹੋਏ ਸਹਾਏ। ਮਹਾਰਾਜ ਦੇ ਚਰਨਾਂ 'ਚ ਆਇਆ, ਸੁੱਕ ਕੇ ਤੀਲੇ ਵਰਗਾ ਹੋਇਆ। ਤੇ ਮੇਰੇ ਮਹਿਬੂਬ ਗੁਰੂ ਹਰਿਰਾਏ ਸਾਹਿਬ ਕੋਮਲਤਾ ਦੀ ਮੂਰਤ ਕਹਿੰਦੇ, ਦੱਸੋ। ਕਹਿੰਦੇ ਬਾਬਾ ਬਚਾਲਾ। ਹਉ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤਉ ਸਰਣਾਏ ਜੀਉ, ਮੈਂ ਆਸਾ ਰੱਖੀ ਚਿੱਤ ਮੈਂ ਮੇਰਾ। ਮੈਂ ਸੁਣਿਆ ਬਾਬਾ ਤੇਰੇ ਕਲਾਮ 'ਚ ਬਰਕਤ ਬੜੀ, ਸਾਚੇ ਸਾਹਿਬਾ ਕਾ ਨਾਹੀ ਘਰ ਤੇਰਾ, ਮੈਨੂੰ ਬਚਾ ਲਓ। ਤੇ ਮਹਾਰਾਜ ਸਾਹਿਬ ਜੀ ਨੇ ਫਿਰ ਉੱਥੇ ਲੌਂਗ ਤੇ ਹਰੜਾਂ ਪੀਹ ਕੇ ਦਵਾਈ ਤਿਆਰ ਕੀਤੀ ਤੇ ਇਹਦੇ ਅੰਦਰੋਂ ਵਾਲ ਗਾਲਿਆ, ਇਹ ਨਵਾਂ ਨਰੋਆ ਹੋਇਆ। ਤੇ ਕਹਿੰਦੇ ਬਾਬਾ ਜੀ ਭੇਟਾ। ਹੁਣ ਗੁੱਸਾ ਨਾ ਕੋਈ ਕਰੇ, ਅੱਜ ਹਸਪਤਾਲ ਦਾ ਨਾਂ ਤੇ ਗੁਰੂ ਸਾਹਿਬ ਦੇ ਨਾਂ ਤੇ ਰੱਖਿਆ ਵਾ ਤੇ ਕਮਾਈ ਕੌਣ ਕਰ ਰਿਹਾ? ਵੇਖੋ ਨਾ, ਇਹ ਸੱਚ ਸਾਡੇ ਨਾਲ ਲੱਗਦੀ, ਅੱਗੇ ਵੀ ਅਸੀਂ ਬੋਲਦੇ, ਤੁਸੀਂ ਕਰੇ ਪਿਆਰ ਤਾਂ ਕਰਦੇ ਆ। ਵੀ ਮੈਂ ਮੰਨ ਲਓ ਸਕੂਲ ਦਾ ਨਾਂ ਤੇ ਰੱਖ ਲਿਆ ਦਸ਼ਮੇਸ਼ ਅਕਾਲ ਅਕੈਡਮੀ ਗੁਰੂ ਹਰਿਰਾਏ ਸਾਹਿਬ, ਤੇ ਉਹਦੇ ਵਿੱਚ ਪੈਗਾਮ ਕਿਹਨੇ ਪੈਦਾ ਕਰਨਾ? ਮੈਂ ਦੁਕਾਨ ਤੇ ਰੱਖ ਲਈ ਗੁਰੂ ਅਮਰਦਾਸ ਆਟੋ ਵਰਕਸ, ਹੁਣ ਕੋਈ ਆਪਣੇ ਤੇ ਨਾ ਲੈ ਲੇ, ਕਿਉਂਕਿ ਜਿਹੜੀ ਸੰਗਤ ਦੀ ਕਥਾ ਇੱਥੇ ਰਹਿ ਜਾਣੀ ਤੇ ਲਾਈਵ ਜਿਹੜਾ ਇਹ ਰਿਕਾਰਡ ਆ, ਇਹਦਾ ਫਾਇਦਾ ਵੀ ਆ, ਨੁਕਸਾਨ ਵੀ ਆ। ਕਿਉਂਕਿ ਸੰਗਤ ਵਿੱਚ ਬੋਲਿਆ, ਅਖੀਰ ਤੇ ਪ੍ਰਚਾਰਕ ਕਹਿੰਦਾ ਜੀ ਮੇਰੀਆਂ ਭੁੱਲਾਂ, ਤੇ ਸੰਗਤ ਮਾਫ ਕਰ ਦਿੰਦੀ, ਗੁਰੂ ਇਹ ਨਹੀਂ ਕਰਦਾ। ਇਸ ਕਰਕੇ ਮੈਂ ਨਾਲ ਨਾਲ ਹੀ ਸਫਾਈ ਦੇ ਦਿੰਦਾ ਨਾ ਕੋ ਸਤਨਾਮ। ਬਾਕੀ ਸੱਚ ਮਹਾਰਾਜ ਦੇ ਪਿਆਰ 'ਚ ਬੋਲੀਦਾ ਏ, ਉਹਨੇ ਦੁਨੀਆ ਤੇ ਭੇਜਿਆ, ਜਦੋਂ ਸਮਾਂ ਉਹਨੇ ਲੈ ਜਾਣਾ। ਡਰ ਡੁਰਨ ਦੀ ਤਾਂ ਕੋਈ ਲੋੜ ਨਹੀਂ, ਉਹ ਤਾਂ ਪਹਿਲਾਂ ਹੀ ਆਵਾਜ਼ ਆਉਂਦੀ, ਜਿਸ ਮਰਨੇ ਤੇ ਜੱਗ ਡਰੈ ਮੇਰੇ ਮਨ। ਹੁਣ ਹਸਪਤਾਲ ਦਾ ਨਾਂ ਹੋਵੇ ਗੁਰੂ ਨਾਨਕ ਸਾਹਿਬ ਦੇ ਨਾਂ ਤੇ, ਗੁਰੂ ਅੰਗਦ ਸਾਹਿਬ ਦੇ ਨਾਂ ਤੇ, ਗੁਰੂ ਅਮਰਦਾਸ ਜੀ ਦੇ ਨਾਂ ਤੇ, ਗੁਰੂ ਰਾਮਦਾਸ ਜੀ ਦੇ ਨਾਂ ਤੇ, ਗੁਰੂ ਅਰਜਨ ਸਾਹਿਬ ਦੇ, ਤੇ ਗਰੀਬ ਕਵੇ ਇਲਾਜ ਕਰੋ ਤੇ ਕਹਿਣ ਕਰਾਓ 2 ਲੱਖ ਜਮ੍ਹਾਂ।
ਫਿਰ ਗੁਰੂ ਦਾ ਨਾਂ ਲਾ ਦੇਣਾ ਚਾਹੀਦਾ ਨਾ, ਬੋਲੋ ਵਾਹਿਗੁਰੂ। ਇਹ ਸੱਚਾਈ ਹੈ, ਲੱਗੂਗੀ। ਗੁਰੂ ਹਰਰਾਏ ਸਾਹਿਬ ਮਹਾਰਾਜ ਨੂੰ ਦਾਰਾ ਸ਼ਿਕੋਹ ਕਹਿੰਦਾ ਵੀ ਭੇਟਾ ਮਹਾਰਾਜ ਬਚਾ ਲਿਆ ਜੇ, ਪੁੱਤਰ ਸੀ ਬਾਦਸ਼ਾਹ ਦਾ। ਮਹਾਰਾਜ ਕਹਿੰਦੇ ਇਸ ਦਰ ਦੀ ਭੇਟਾ ਇੱਕੋ ਹੀ ਆ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ। ਆਓ ਪਿਆ ਈ ਝਾੜੂ ਤੇ ਫੇਰ ਲਾ, ਜੂਠੇ ਭਾਂਡੇ ਮਾਂਜ ਲਾ, ਜਾਂ ਬਾਗ ਲੱਗਾ ਏ ਤੇ ਇਹਦੇ ਵਿੱਚ ਬੂਟਿਆਂ ਨੂੰ ਪਾਣੀ ਪਾ ਦੇ। ਅੱਖਾਂ ਭਰ ਗਈਆਂ ਸੀ ਉਹਦੀਆਂ। ਕਹਿੰਦਾ ਏਡਾ ਵੱਡਾ ਦਰ ਹੋਵੇ, ਸੁਣਿਆ ਸੀ ਇੱਕ ਬਾਦਸ਼ਾਹ ਦਾ ਦਰਬਾਰ ਹੈ ਤੇ ਇੱਕ ਪਾਤਸ਼ਾਹ ਦਾ। ਅੱਜ ਪਤਾ ਲੱਗਾ ਬਾਦਸ਼ਾਹ ਲੋਕਾਂ ਨੂੰ ਮੌਤ ਦਿੰਦੇ ਐ ਤੇ ਪਾਤਸ਼ਾਹ ਲੋਕਾਂ ਨੂੰ ਜ਼ਿੰਦਗੀ ਦਿੰਦੇ ਐ। ਇੱਥੇ ਜ਼ਿੰਦਗੀ ਮਿਲਦੀ ਹੈ। ਸੋ ਮੈਂ ਪ੍ਰਕਰਮ ਤੋਂ ਦੂਰ ਨਾ ਜਾਵਾਂ, ਮੈਂ ਗੱਲ ਕਰਦਾ ਸੀ ਵੀ ਆਪਾਂ ਇਕੱਠੇ ਹੋ ਜਾਈਏ ਤੇ ਆਪਣੇ ਕੋਲ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਇਹ ਗੁਰੂ ਨਾਨਕ ਦਾ ਘਰ। ਬਾਬਾ ਬੁੱਢਾ ਸਾਹਿਬ ਹੈੱਡ ਸੀ ਤੇ ਉਹਨਾਂ ਨੇ ਆਵਾਜ਼ਾਂ ਮਾਰੀਆਂ ਵੀ ਜਿਹਨੂੰ ਰੋਟੀ ਨਹੀਂ ਮਿਲਦੀ, ਦਵਾਈ ਨਹੀਂ ਮਿਲਦੀ, ਪੜ੍ਹਾਈ ਨਹੀਂ ਮਿਲਦੀ, ਸਹਾਰਾ ਨਹੀਂ ਮਿਲਦਾ, ਆਜੋ ਆਜੋ ਆਜੋ। ਉੱਥੇ ਸਾਰੀ ਸੰਗਤ ਇਕੱਠੀ ਹੋਈ। ਜਿੱਦਾਂ ਤੁਸੀਂ ਪ੍ਰਬੰਧ ਕੀਤਾ ਨਾ ਸਮਾਗਮ ਦਾ, ਜਿੰਨਾ ਸਿੰਘਾਂ ਨੇ ਘਰ ਘਰ ਜਾ ਕੇ ਸੱਦੇ ਦਿੱਤੇ, ਮੈਂ ਨਮਸਕਾਰ ਕਰਦਾ। ਭਾਈ ਗੁਰਦਾਸ ਜੀ ਕਹਿੰਦੇ ਕੁਰਬਾਨੀ ਤਿਨਾਂ ਗੁਰਸਿੱਖਾਂ ਭਾਏ ਭਗਤ ਗੁਰ ਪੁਰਬ ਕਰੰਦੇ। ਧੰਨ ਮੇਰੇ ਸਤਿਗੁਰੂ ਮਹਾਰਾਜ ਕਿਰਪਾ ਕਰਨ, ਅੱਜ ਅਸੀਂ ਟੁੱਟ ਚੁੱਕੇ। ਹੁਣ ਕੀਰਤਪੁਰ ਸਾਹਿਬ ਉਹ ਜਿਹੜਾ ਮਹਾਰਾਜ ਨੇ ਬਣਾਇਆ ਸੀ ਨਾ ਦਵਾਖਾਨਾ, ਹੁਣ ਉੱਥੇ ਹੱਡੀਆਂ ਦਾ ਥਾਂ ਹੀ ਰਹਿ ਗਿਆ। ਲੋਕਾਂ ਨੂੰ ਇੰਨਾ ਪਤਾ ਵੀ ਉੱਥੇ ਮਰੇ ਦੀਆਂ ਹੱਡੀਆਂ ਰੋੜ੍ਹੀ ਦੀਆਂ ਤੇ ਉੱਥੇ ਜੋ ਲੀੜਾ ਲੱਤਾ, ਜੋ ਪਜਾਮੇ ਪੈਂਟਾਂ, ਉੱਥੇ ਗੰਦ ਪਾਇਆ ਪਿਆ। ਤੇ ਨਾ ਉੱਥੇ ਉਹ ਬਾਗ ਦੀਂਹਦਾ ਜਿਹਦੇ ਵਿੱਚੋਂ ਫੁੱਲ ਟੁੱਟਾ ਸੀ। ਇੱਥੋਂ ਪਤਾ ਲੱਗਦਾ ਅਸੀਂ ਆਪਣਾ ਵਿਰਸਾ ਗਵਾਏ ਆ। ਗੁਰੂ ਸਾਹਿਬ ਸਾਡੇ ਤੇ ਮਿਹਰ ਕਰ ਦੇਣ, ਸਾਡੀ ਕੌਮ ਨੂੰ ਚੰਗਾ ਆਗੂ ਮਿਲੇ, ਦਰਦ ਰੱਖਣ ਵਾਲਾ, ਜਿਹੜਾ ਕਿਸੇ ਦਾ ਸਾਥ ਦੇਵੇ। ਕੌਮ ਰਾਜਿਆਂ ਦੀ ਹੈ, ਕਮੀ ਨਹੀਂ ਕਿਸੇ ਗੱਲ ਦੀ। ਗਲੇ ਪੈਸੇ ਰਹਿ ਜਾਣੇ, ਪਏ ਹੀ ਐਫਡੀਆਂ ਗਲ ਜਾਣੀਆਂ, ਉਹਨਾਂ ਨੂੰ ਕੱਢੀਏ, ਆਖੋ ਸਤਨਾਮ ਸ੍ਰੀ। ਤਾਂ ਮਹਾਰਾਜ ਸਾਹਿਬ ਕਹਿੰਦੇ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਪਰਉਪਕਾਰੀਆਂ ਦਾ ਘਰ ਹੈ। ਤੇ ਜਿਹੜੇ ਬਚਨ ਮਹਾਰਾਜ ਸਾਹਿਬ ਜੀ ਨੇ ਆਉਣ ਵਾਲੇ, ਉਹ ਪਹਿਲਾਂ ਹੀ ਕਰ ਦਿੰਦੇ ਸੀ। ਜਿਵੇਂ ਭਾਈ ਸਾਹਿਬ ਸੁਣਾ ਕੇ ਗਏ, ਮੈਂ ਅੱਗੇ ਚੱਲਾਂ। ਅਜੇ ਮਹਾਰਾਜ ਸਾਹਿਬ ਜੀ ਇਸ ਅਵਸਥਾ 'ਚ ਨੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ, ਗੁਰ ਸਤਿਗੁਰ ਸੰਗ ਕੀਰੇ ਹਮ। ਤਿੰਨ ਘਟਨਾ ਆਉਂਦੀਆਂ ਏ, ਇੱਕ ਸਾਧੂ ਦੀ, ਇੱਕ ਨਾਨੀ ਦੀ ਤੇ ਇੱਕ ਜਦੋਂ ਰਿਸ਼ਤਾ ਹੋਣ ਲੱਗਾ, ਜਿੱਥੇ ਪ੍ਰਸੰਗ ਛੱਡਿਆ ਭਾਈ ਸਾਹਿਬ ਜੀ ਨੇ, ਉੱਥੇ ਵੀ ਮਾਤਾ ਮਨਸਾ ਨੇ ਆਖਿਆ ਸੀ, ਕਹਿਣ ਲੱਗੇ ਸਾਈਂ ਕਿੱਥੇ ਰਿਸ਼ਤਾ ਕਰਤਾ ਜੀ?
ਮਹਾਰਾਜ ਕਹਿੰਦੇ ਕੀ ਹੋਇਆ? ਕਹਿੰਦੀ ਇਹਦਾ ਮਾਂ ਪਿਓ ਨਹੀਂ ਹੈਗਾ, ਮੇਰੀ ਧੀ ਵਰਤੂ ਕਿਹਦੇ ਨਾਲ? ਤੇ ਮਹਾਰਾਜ ਸਾਹਿਬ ਜੀ ਕਹਿੰਦੇ ਇਹਦੀ ਮਾਂ ਵੀ ਮੈਂ ਤੇ ਇਹਦਾ ਪਿਓ ਵੀ ਮੈਂ। ਦੂਸਰਾ ਬਚਨ ਕਿਹਾ, ਕਹਿੰਦੇ ਇਹਦਾ ਕੁੜਤਾ ਵੇਖੋ, ਇੱਕੋ ਚੋਲਾ, ਉਹ ਵੀ ਲੀਰਾਂ ਵਾਲਾ। ਮਹਾਰਾਜ ਕਹਿੰਦੇ ਸਾਡੇ ਨੇਤਰਾਂ ਨਾਲ ਵੇਖੋ, ਜਿੰਨੇ ਮਹਿੰਗੇ ਚੋਲੇ ਇਹਨੇ ਪਾਉਣੇ ਕੋਈ ਪਾਊਗਾ ਨਹੀਂ, 7 ਲੱਖ ਦਾ ਚੰਦੋਆ ਲੱਗਦਾ। ਤੀਸਰਾ ਬਚਨ ਕਹਿਣ ਲੱਗੇ ਇਹਦਾ ਘਰ ਕੋਈ ਨਹੀਂ, ਮੇਰੀ ਧੀ ਨੂੰ ਕਿੱਥੇ ਰੱਖੇਗਾ? ਧੰਨ ਗੁਰੂ ਅਮਰਦਾਸ ਕਹਿੰਦੇ ਬੀਬੀ ਮਨਸਾ ਦੇਵੀ, ਇਹਦਾ ਘਰ ਇਦਾਂ ਦਾ ਹੋਣਾ ਏ, ਦੁਨੀਆ ਤੇ ਕਿਸੇ ਦਾ ਘਰ ਨਹੀਂ ਹੋਊਗਾ, ਸੋਨੇ ਦਾ ਘਰ। ਇਹ ਭਵਿੱਖਬਾਣੀ ਹੈ। ਚੌਥਾ ਬਚਨ ਕੀਤਾ, ਕਹਿਣ ਲੱਗੇ ਇਹਦਾ ਕੋਈ ਰਿਸ਼ਤੇਦਾਰ ਨਹੀਂ, ਕੋਈ ਸਾਕ ਸੰਬੰਧੀ ਨਹੀਂ, ਮੇਰੀ ਧੀ ਕਿਹਦੇ ਨਾਲ ਵਰਤੇਗੀ? ਤੇ ਗੁਰੂ ਅਮਰਦਾਸ ਹੱਸੇ, ਆਪਣੀ ਜੀਭ ਚੋਂ ਤਰੁੱਠ ਕੇ ਕਹਿਣ ਲੱਗੇ ਮਨਸਾ ਦੇਵੀ, ਜਿੰਨੇ ਇਹਦੇ ਰਿਸ਼ਤੇਦਾਰ ਹੋਣੇ ਨੇ 2-2 ਘੰਟੇ ਮੱਥਾ ਟੇਕਣ ਨੂੰ ਲੱਗ ਜਾਣੇ। ਤੇ ਭਾਗਾਂ ਵਾਲਿਓ ਇਹ ਬਰਕਤ ਵਰਤੀ। ਫਿਰ ਅਗਲਾ ਬਚਨ ਹੋਇਆ ਵੀ ਮੇਰੀ ਧੀ ਖਾਵੇਗੀ ਕੀ? ਇਹ ਤੇ ਆਪ ਲੰਗਰ 'ਚ ਸੇਵਾ ਕਰਕੇ ਫੁਲਕਾ ਛਕਦਾ। ਮਹਾਰਾਜ ਸਾਹਿਬ ਕਹਿੰਦੇ ਸਮਾਂ ਐਸਾ ਆਵੇਗਾ ਜਿਹਨੂੰ ਦੁਨੀਆ ਦੇ ਕਿਸੇ ਦਰਵਾਜ਼ੇ ਤੋਂ ਫੁਲਕਾ ਨਹੀਂ ਮਿਲੂਗਾ, ਇਹਦੇ ਘਰੋਂ ਛਕਿਆ ਕਰਨਗੇ। ਕਿੱਡੀਆਂ ਵੱਡੀਆਂ ਨਿਆਮਤਾਂ ਮਹਾਰਾਜ ਸਾਹਿਬ ਜੀ ਨੇ ਬਰਕਤਾਂ ਦੇ ਦਿੱਤੀਆਂ, ਅਸੀਂ ਸੁੱਤੇ ਪਏ। ਹੁਣ ਇਹ ਸੀ ਇਹ, ਪਰ ਮੈਨੂੰ ਜਿਹੜਾ ਤੁਸੀਂ ਹੁਕਮ ਕੀਤਾ ਮੈਂ ਅੱਗੇ ਚੱਲਾਂ। ਪਹਿਲੀ ਘਟਨਾ ਮਹਾਰਾਜ ਸਾਹਿਬ ਜੀ ਨੇ ਉਦੋਂ ਹੀ ਦੱਸ ਦਿੱਤੀ ਸੀ ਜਦੋਂ ਅੰਮ੍ਰਿਤ ਵੇਲੇ ਗੁਰੂ ਕੇ ਮਹਿਲ ਨਾਵੇਂ ਪੀਰ, ਗੁਰੂ ਨਾਨਕ ਦੀ ਨਾਵੀਂ ਜੋਤ ਜਿਨ੍ਹਾਂ ਨੂੰ ਆਪਾਂ ਯਾਦ ਕਰਦੇ, ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ। ਕਰ ਨੌ ਨਿਧ ਆਵੈ ਧਾਏ, ਕਰ ਨੌ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਏ, ਸਭ ਥਾਈ ਹੋਏ ਸਹਾਏ। ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ।